ਆਓ ਮੇਰੇ ਦੇਸ਼ ਦਾ ਝੰਡਾ ਆਲਵੇਜ਼ ਰਿਸਪੈਕਟ ਆਲਵੇਜ਼ ਰਿਸਪੈਕਟ ਦਸਾਂ ਨੂੰ ਇੱਕ ਝੋਲੀ ਜਿਹਾ ਕਰਨ ਲਈ ਚੱਲ ਦੋਬਿੰਸ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਬੈਸੇ ਸਾਰੇ ਨੇ ਅਰਸੀਂ ਜਿਹੜੇ ਸਾਡੇ ਨੇ ਬਹੁਤ ਹੀ ਦੁਖਦਾਈ ਕਰਦਾ ਹੋਇਆ ਪੈਰ ਘਾ ਮਟਾਇਆ ਸੀ ਅਸੀਂ ਉਦੋਂ ਵੀ ਦਿਕਾ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਜਾਨਾ ਹਰਿਆਪ੍ਰਦੇਸ਼ ਦੇ ਨਾਲ ਪਰ ਜਿਹੜੇ ਹੁਣ ਮੈਚ ਹੋਏ ਇਹਦਾ ਤੇ ਮੇਰੀ ਫਿਲਮ ਦਾ ਫਤਕ ਬਹੁਤ ਹੈ ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਇਆ ਤੇ ਜੈਸ਼ੂ ਬੀ ਵੀ ਦਾ ਜ਼ੋਰ ਲੱਗਿਆ ਜੀ ਦੁਸਾਹ ਨੂੰ ਦੇਸ਼ ਦੇ ਖਿਲਾਫ ਦਿਹਾਉ ਦੇ ਪਰ ਪੰਜਾਬੀ ਦੇ ਸਰਦਾਰ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਿਆ